ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਬਹਾਦਰ ਖੇੜਾ ਵਿਖੇ। ਪਿੰਡ ਬਹਾਦਰ ਖੇੜਾ ਵਿਖੇ ਲਗਭਗ ਉੱਨੀ ਸੌ ਤਿਰਾਸੀ ਦੇ ਵਿੱਚ ਰਿਲੀਜ਼ ਹੋਈ ਫਿਲਮ ਪੁੱਤ ਜੱਟਾਂ ਦੇ, ਉਸ ਫਿਲਮ ਦੀ ਸ਼ੂਟਿੰਗ ਹੋਈ ਸੀ। ਤੇ ਜਿਹੜੀ ਫਿਲਮ ਦੀ ਸ਼ੁਰੂਆਤ ਆ ਉਹ ਇਸੇ ਗੁਰਦੁਆਰਾ ਸਾਹਿਬ ਤੋਂ, ਤੇ ਇਹ ਪਿੰਡ ਦੇ ਉੱਪਰ ਦੀ ਜਦੋਂ ਕੈਮਰਾ ਘੁੰਮਦਾ ਇੱਥੋਂ ਸ਼ੁਰੂਆਤ ਹੁੰਦੀ ਆ। ਇਹ ਦੋਸਤੋ ਮੌਜੂਦਾ ਸਮੇਂ ਦੇ ਵਿੱਚ ਗੁਰਦੁਆਰਾ ਸਾਹਿਬ ਆ ਤੇ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਇਹ ਮਸਜਿਦ ਸੀ ਤੇ ਇੱਥੋਂ ਹੀ ਫਿਲਮ ਦੀ ਸ਼ੁਰੂਆਤ ਹੁੰਦੀ ਆ। ਨਾਲ ਨਾਲ ਮੈਂ ਸਕਰੀਨਸ਼ਾਟ ਵੀ ਸਾਂਝੇ ਕਰਾਂਗਾ ਤਾਂ ਕਿ ਤੁਹਾਨੂੰ ਆਸਾਨੀ ਹੋ ਸਕੇ ਜਿਹੜੀਆਂ ਫਿਲਮ ਦੀਆਂ ਲੋਕੇਸ਼ਨਾਂ ਉਹਨਾਂ ਨੂੰ ਮੈਚ ਕਰਨ ਦੀ। ਤੇ ਇਹ ਪਿੰਡ ਦੇ ਵਿਚਾਲੇ ਗੁਰਦੁਆਰਾ ਸਾਹਿਬ ਆ, ਇੱਥੋਂ ਸ਼ੁਰੂਆਤ ਹੁੰਦੀ ਆ ਫਿਲਮ ਦੀ। ਉਸ ਤੋਂ ਬਾਅਦ ਦੋਸਤੋ ਜਿਹੜਾ ਅਗਲਾ ਸੀਨ ਆ ਉਹ ਇਸ ਗਲੀ ਦਾ ਸੀਨ ਆ ਜਿੱਥੋਂ ਮੁਹੰਮਦ ਸਦੀਕ ਘੋੜੀ ਦੇ ਉੱਪਰ ਆਉਂਦਾ ਹੈ, ਇਹ ਉਹੀ ਗਲੀ ਆ। ਇਹ ਦੋਸਤੋ ਜਿਹੜੀ ਫਿਲਮ ਸੀ ਇਹ ਉਨੱਤੀ ਅਗਸਤ ਉੱਨੀ ਸੌ ਤਿਰਾਸੀ ਨੂੰ ਰਿਲੀਜ਼ ਹੋਈ ਸੀ ਤੇ ਇਹ ਉਸ ਸਮੇਂ ਦੀ ਬਹੁਤ ਵੱਡੀ ਫਿਲਮ ਸੀ ਪੁੱਤ ਜੱਟਾਂ ਦੇ। ਪੁੱਤ ਜੱਟਾਂ ਦੇ ਜਿਹੜੀ ਫਿਲਮ ਸੀ ਦੋਸਤੋ ਤਿੰਨ ਪਿੰਡਾਂ ਦੇ ਵਿੱਚ ਸ਼ੂਟ ਹੋਈ ਸੀ। ਇੱਕ ਤਾਂ ਇਹ ਬਹਾਦਰ ਖੇੜਾ, ਇੱਕ ਗੁੱਗੂ ਗਿੱਲ ਜੀ ਦਾ ਪਿੰਡ ਮਾਣੀ ਖੇੜਾ ਤੇ ਇੱਕ ਚੂੜ ਚੱਕ। ਇਹ ਤਿੰਨ ਪਿੰਡਾਂ ਦੇ ਵਿੱਚ ਸਾਰੀ ਫਿਲਮ ਦੀ ਜਿਹੜੀ ਸ਼ੂਟਿੰਗ ਹੋਈ ਸੀ ਤੇ ਬਹਾਦਰ ਖੇੜੇ ਦੀ ਜਿਹੜੀਆਂ ਲੋਕੇਸ਼ਨਾਂ ਸੀ ਉਹ ਫਿਲਮ ਦੀ ਸ਼ੁਰੂਆਤ ਦੇ ਵਿੱਚ ਆਉਂਦੀਆਂ ਨੇ। ਦੋਸਤੋ ਇੱਥੇ ਤੁਹਾਨੂੰ ਉਹ ਪੁਰਾਣਾ ਚੁਬਾਰਾ ਦਿਖਾਵਾਂਗੇ ਜਿਸ ਤੇ ਅੱਗੇ ਸ਼ੂਟ ਹੋਇਆ। ਇਹ ਪੁਰਾਣਾ ਚੁਬਾਰਾ ਉਸੇ ਸਮੇਂ ਦਾ, ਨਾਲ ਪੁਰਾਣਾ ਦਰਵਾਜ਼ਾ। ਤੇ ਦੋਸਤੋ ਇਹਦੇ ਅੱਗੇ ਇੱਕ ਥੜਾ ਬਣਿਆ ਹੋਇਆ ਸੀ, ਕਾਫੀ ਉੱਚਾ ਸੀ ਉਸ ਸਮੇਂ, ਪਰ ਹੁਣ ਸਮਾਂ ਪੈਣ ਤੇ ਕੀ ਹੈ ਕਿ ਪਰਤ ਪੈ ਗਈ ਆ ਤੇ ਇਹ ਜਿਹੜੀਆਂ ਚੀਜ਼ਾਂ ਨੇ ਨੀਵੀਆਂ ਰਹਿ ਗਈਆਂ। ਇਸ ਥੜੇ ਦੇ ਉੱਪਰ ਆ ਜਿਹੜੇ ਇਸ ਫਿਲਮ ਦੇ ਸੀਨ ਫਿਲਮਾਏ ਗਏ ਸੀ, ਜੋ ਤੁਸੀਂ ਸਕਰੀਨਸ਼ਾਟ ਤੇ ਵੀ ਨਾਲੋਂ ਨਾਲ ਦੇਖ ਰਹੇ ਹੋ। ਦੋਸਤੋ ਇਹ ਜਿਹੜੀ ਫਿਲਮ ਸੀ ਇਸ ਨੂੰ ਡਾਇਰੈਕਟ ਕੀਤਾ ਸੀ ਜਗਜੀਤ ਗਿੱਲ ਜੀ ਨੇ ਤੇ ਫਿਲਮ ਦੀ ਸਟੋਰੀ ਲਿਖੀ ਸੀ ਅਜੀਤ ਸਿੰਘ ਦਿਓਲ ਨੇ, ਜਿਹੜੇ ਕਿ ਧਰਮਿੰਦਰ ਦੇ ਭਰਾ ਸੀ। ਤੇ ਫਿਲਮ ਦੇ ਜਿਹੜੇ ਪ੍ਰੋਡਿਊਸਰ ਸੀ ਦਵਿੰਦਰ ਗਿੱਲ ਤੇ ਇਕਬਾਲ ਢਿੱਲੋਂ ਜੀ ਸੀ। ਤੇ ਫਿਲਮ ਦੇ ਵਿੱਚ ਜਿਹੜਾ ਮੁੱਖ ਕਿਰਦਾਰ ਉਹ ਧਰਮਿੰਦਰ, ਸ਼ਤਰੂਘਨ ਸਿਨਹਾ, ਬਲਦੇਵ ਖੋਸਾ, ਦਲਜੀਤ ਕੌਰ, ਮੇਹਰ ਮਿੱਤਲ ਤੇ ਗੁੱਗੂ ਗਿੱਲ ਦੀ ਜਿਹੜੀ ਪੰਜਾਬੀ ਫਿਲਮ ਦੇ ਵਿੱਚ ਐਂਟਰੀ ਸੀ, ਛੋਟਾ ਜਿਹਾ ਰੋਲ ਉਹਨਾਂ ਨੇ ਇਸ ਫਿਲਮ ਦੇ ਵਿੱਚ ਕੀਤਾ ਸੀ। ਇੱਥੋਂ ਉਹਨਾਂ ਦੀ ਫਿਲਮਾਂ ਦੀ ਸ਼ੁਰੂਆਤ ਹੋਈ ਸੀ। ਉਸ ਤੋਂ ਬਾਅਦ ਦੋਸਤੋ ਜਿਹੜਾ ਤੁਸੀਂ ਇਹ ਸਾਹਮਣੇ ਦੇਖ ਰਹੇ ਹੋ ਇਹ ਪੁਰਾਣਾ ਸ਼ਾਇਦ ਪਿੱਪਲ ਜਾਂ ਬੋਹੜ ਦਾ ਦਰਖਤ ਆ, ਇੱਥੇ ਵੀ ਸ਼ੂਟਿੰਗ ਹੋਈ ਸੀ। ਬਹੁਤ ਵੱਡਾ ਜਿਹੜਾ ਇੱਥੇ ਬੋਹੜ ਦਾ ਦਰਖਤ ਸੀ ਉਸ ਸਮੇਂ, ਹੁਣ ਮੌਜੂਦਾ ਸਮੇਂ ਦੇ ਵਿੱਚ ਨਹੀਂ ਹੈ। ਇੱਥੋਂ ਦੀ ਵੀ ਜਿਹੜੀ ਲੋਕੇਸ਼ਨ ਆ ਉਹ ਫਿਲਮ ਦੇ ਵਿੱਚ ਦਿਖਾਈ ਗਈ ਸੀ। ਅਗਲੇ ਭਾਗ ਦੇ ਵਿੱਚ ਤੁਹਾਨੂੰ ਜਿਹੜੀ ਮਾਣੀ ਖੇੜੇ ਦੀ ਲੋਕੇਸ਼ਨ ਆ ਤੇ ਚੂੜ ਚੱਕ ਦੀ ਲੋਕੇਸ਼ਨ ਆ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਦੋਸਤੋ ਪੁੱਤ ਜੱਟਾਂ ਦੇ ਫਿਲਮ ਉਸ ਸਮੇਂ ਦੀ ਸੁਪਰ ਡੁਪਰ ਹਿੱਟ ਫਿਲਮ ਸੀ। ਤੇ ਦੋਸਤੋ ਇਹ ਜਿਹੜੀਆਂ ਲੋਕੇਸ਼ਨਾਂ ਨੇ ਲਗਭਗ ਅੱਜ ਆਪਾਂ ਚਾਲੀ ਇਕਤਾਲੀ ਸਾਲ ਬਾਅਦ ਉਹਨਾਂ ਲੋਕੇਸ਼ਨਾਂ ਦੀ ਜਿਹੜੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਜਿਹੜੇ ਜਿਹੜੇ ਦੋਸਤਾਂ ਨੇ ਇਹ ਫਿਲਮ ਦੇਖੀ ਹੋਈ ਆ ਜਾਂ ਜਿਨ੍ਹਾਂ ਦੋਸਤਾਂ ਦੀ ਇਹ ਫਿਲਮ ਮਨਪਸੰਦ ਰਹਿ ਚੁੱਕੀ ਆ, ਉਹ ਦੋਸਤੋ ਕਮੈਂਟ ਜ਼ਰੂਰ ਕਰਿਆ ਜੇ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਜੇ।
ਤੇ ਦੋਸਤੋ, ਕੁਝ ਦੋਸਤਾਂ ਦਾ ਕਹਿਣਾ ਇਹ ਵੀ ਆ ਕਿ ਜਿਹੜੀ ਪਾਕਿਸਤਾਨ ਦੇ ਵਿੱਚ ਫਿਲਮ ਬਣੀ ਸੀ ਮੌਲਾ ਜੱਟ, ਇਹ ਜਿਹੜੀ ਪੁੱਤ ਜੱਟਾਂ ਦੇ ਫਿਲਮ ਸੀ, ਇਹ ਉਸ ਦੀ ਹੀ ਕਾਪੀ ਕੀਤੀ ਗਈ ਸੀ। ਇਹ ਅਲੱਗ ਇਫੈਕਟ ਨੇ, ਪਰ ਆਪਾਂ ਤੁਹਾਨੂੰ ਇਸ ਫਿਲਮ ਦੀ ਜਿਹੜੀ ਸ਼ੂਟਿੰਗ ਲੋਕੇਸ਼ਨ ਦਿਖਾ ਰਹੇ ਸੀ ਕਿ ਇਹ ਫਿਲਮ ਕਿੱਥੇ-ਕਿੱਥੇ ਫਿਲਮਾਈ ਗਈ ਸੀ। ਤੇ ਉਹਦੇ ਵਿੱਚ ਅੱਜ ਦੀ ਵੀਡੀਓ 'ਚ ਤੁਸੀਂ ਦੇਖ ਰਹੇ ਸੀ ਜਿਹੜੇ ਸੀਨ ਬਹਾਦਰ ਖੇੜੇ ਦੇ ਵਿੱਚ ਫਿਲਮਾਏ ਗਏ ਸੀ, ਉਹ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਸੀ। ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਆ ਜੇ ਤੇ ਕਮੈਂਟ ਜ਼ਰੂਰ ਕਰਿਓ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।